ਹਾਂਜੀ ਮਿੱਤਰੋ, ਦਾ ਇਨਫੋਰਮੇਸ਼ਨ ਤੇ ਇੱਕ ਵਾਰੀ ਫੇਰ ਤੁਹਾਡੀ ਨਜ਼ਰ ਕਰ ਰਹੇ ਹਾਂ ਫਾਜ਼ਿਲਕਾ ਦੇ ਕਾਵਾਂ ਵਾਲੀ ਪੱਤਨ ਪੋਸਟ ਤੋਂ ਅੱਜ ਦੀ ਤਾਜ਼ਾ ਅਪਡੇਟ। ਫਾਜ਼ਿਲਕਾ ਵਾਸੀਓ, ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹਨਾਂ ਤਮਾਮ ਪਿੰਡਾਂ ਵਾਲੇ ਲੋਕਾਂ ਵਾਸਤੇ ਵੀ ਹੈ ਜਿਹੜੇ ਇਹਨਾਂ ਫਾਜ਼ਿਲਕਾ ਦੇ ਬਾਈ ਤੇਈ ਪਿੰਡਾਂ ਵਿੱਚ ਫਸੇ ਹੋਏ ਨੇ। ਖੁਸ਼ਖਬਰੀ ਇਹ ਹੈਗੀ ਹੈ ਕਿ ਕੱਲ੍ਹ ਨਾਲੋਂ ਅੱਜ ਪਾਣੀ ਘਟਿਆ। ਅੱਜ ਤਾਰੀਖ ਹੋ ਗਈ ਨੌਂ ਸਤੰਬਰ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਨੌਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਾਣੀ ਕੱਲ੍ਹ ਨਾਲੋਂ ਫਿਰ ਦੋ ਇੰਚ ਘਟਿਆ ਹੈਗਾ ਤੇ ਅਸੀਂ ਤੁਹਾਨੂੰ ਉਹ ਚੀਜ਼ ਦਿਖਾ ਰਹੇ ਹਾਂ ਜੋ ਰੋਜ਼ਾਨਾ ਨਿਸ਼ਾਨ ਲਗਾ ਕੇ ਅਸੀਂ ਇੱਥੇ ਜਾਂਦੇ ਹਾਂ ਤੇ ਉਹਦੇ ਵਿੱਚੋਂ ਪਾਣੀ ਜਿਹੜਾ ਹੈਗਾ ਉਹ ਕੱਲ੍ਹ ਨਾਲੋਂ ਅੱਜ ਘਟ ਚੁੱਕਿਆ। ਇਹ ਕੱਲ੍ਹ ਅੱਠ ਸਤੰਬਰ ਦਾ ਨਿਸ਼ਾਨ ਹੈਗਾ ਦੋਸਤੋ ਇਹ ਵਾਲਾ, ਤੇ ਇਹ ਨੌਂ ਸਤੰਬਰ ਦਾ ਨਿਸ਼ਾਨ ਹੈ, ਯਾਨੀ ਡੇਢ ਦੋ ਇੰਚ ਪਾਣੀ ਇੱਥੇ ਸਾਫ਼ ਨਜ਼ਰ ਆ ਰਿਹਾ ਹੈ। ਇਹ ਅੱਠ ਤਾਰੀਖ ਦਾ ਨਿਸ਼ਾਨ, ਇਹ ਸੱਤ ਤਾਰੀਖ ਦਾ ਨਿਸ਼ਾਨ ਲਗਾਇਆ ਗਿਆ ਸੀਗਾ ਤੇ ਸੱਤ ਤੇ ਅੱਠ ਦੇ ਵਿਚਾਲੇ ਛੇ ਇੰਚ ਪਾਣੀ ਘਟ ਚੱਲਿਆ ਗਿਆ। ਤੇ ਕਹਿਣ ਦਾ ਮੇਰਾ ਭਾਵ ਹੈਗਾ ਕਿ ਜਦੋਂ ਤੱਕ ਦੇ ਅਸੀਂ ਨਿਸ਼ਾਨ ਲਗਾ ਰਹੇ ਹਾਂ, ਪੰਜ ਤਾਰੀਖ ਤੋਂ ਲੈ ਕੇ ਪੰਜ ਤਾਰੀਖ ਤੋਂ ਲੈ ਕੇ ਤੇ ਨੌਂ ਤਾਰੀਖ ਤੱਕ ਪਾਣੀ ਦਾ ਸਤਰ ਜਿਹੜਾ ਫਾਜ਼ਿਲਕਾ ਕਾਵਾਂ ਵਾਲੀ ਪੱਤਨ ਪੋਸਟ ਤੇ ਰਾਮ ਸਿੰਘ ਭੈਣੀ ਪੁਲ ਤੇ ਪਾਣੀ ਉਹ ਕਰੀਬ ਇੱਕ ਡੇਢ ਫੁੱਟ ਪਾਣੀ ਘੱਟ ਚੱਲਿਆ ਹੈਗਾ, ਘੱਟ ਹੋ ਹੋ ਚੱਲਿਆ। ਹਰੀਕੇ ਪੱਤਨ ਤੋਂ ਪਾਣੀ ਲਗਾਤਾਰ ਘੱਟ ਰਿਲੀਜ਼ ਕੀਤਾ ਜਾ ਰਿਹਾ। ਹਰ ਰੋਜ਼ ਦਸ ਹਜ਼ਾਰ ਕਿਊਸਿਕ ਦੀ ਉੱਥੋਂ ਰਿਲੀਜ਼ ਜਿਹੜਾ ਹੈਗਾ ਉਹ ਘੱਟ ਕੀਤਾ ਜਾ ਰਿਹਾ ਤੇ ਕੱਲ੍ਹ ਪਾਣੀ ਜਿਹੜਾ ਹੈਗਾ ਉਹ ਦੋ ਲੱਖ ਤੇ ਤਰਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ, ਜਦੋਂ ਕਿ ਅੱਜ ਦੀ ਅਪਡੇਟ ਹੈਗੀ ਹੈ ਕਿ ਅੱਜ ਹਰੀਕੇ ਪੱਤਨ ਤੋਂ ਪਾਣੀ ਦੋ ਲੱਖ ਤੇ ਛੱਤੀ ਹਜ਼ਾਰ ਕਿਊਸਿਕ ਛੱਡਿਆ ਗਿਆ। ਇਹ ਇਹ ਜਿਹੜੀ ਘਟੀ ਹੈ ਆਮਦ, ਇਹਦੇ ਕਾਰਨ ਫਾਜ਼ਿਲਕਾ ਦੇ 'ਚ ਵੀ ਅਸਰ ਪੈਣਾ ਸ਼ੁਰੂ ਹੋ ਗਿਆ ਜੀ। ਧੰਨਵਾਦ।